ਗੁਰਮੁਖੋ, ਅੱਜ ਉਹ ਦਿਨ ਹੈ,
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜਪਿਓ ਜਿਨ ਅਰਜਨ ਦੇਵ ਗੁਰੂ, ਫਿਰ ਸੰਕਟ ਜੋਨ ਗਰਭ ਨਾ ਆਇਓ।
ਨਿਤਨੇਮ ਵਾਲਾ ਤਾਂ ਜਪਜੀ ਸਾਹਿਬ ਕਰਨਾ ਹੀ ਹੈ,
ਸ਼ਹੀਦਾਂ ਦੇ ਸਰਤਾਜ, ਬਾਣੀ ਕੇ ਬੋਝ, ਸ਼ਾਂਤੀ ਕੇ ਪੁੰਜ, ਧੰਨ ਧੰਨ ਗੁਰੂ ਅਰਜਨ ਸਾਹਿਬ ਜੀ ਦਾ ਅੱਜ 10 ਜੂਨ 2024 ਮਹਾਨ ਸ਼ਹੀਦੀ ਦਿਵਸ, ਜੋ ਕਿ ਅੰਮ੍ਰਿਤਸਰ ਵਿੱਚ ਬੜੀ ਹੀ ਧੂਮਧਾਮ ਨਾਲ ਮਨਾਇਆ ਜਾ ਰਿਹਾ ਹੈ।
ਪਰ ਸੁਰਤ ਨੂੰ ਜੋੜ ਕੇ ਇੱਕ ਜਪਜੀ ਸਾਹਿਬ ਦਾ ਪਾਠ ਗੁਰੂ ਅਰਜਨ ਦੇਵ ਮਹਾਰਾਜ ਦੇ ਚਰਨਾਂ ਵਿੱਚ ਹਾਜ਼ਰੀ ਲਵਾਉਣ ਦੀ ਕਰਿਓ। ਮਹਾਰਾਜ ਨੇ ਜਪਜੀ ਸਾਹਿਬ ਦਾ ਪਾਠ ਕੀਤਾ,
ਅਸੀਂ ਖੜੇ ਹਾਂ ਬਿਲਕੁਲ ਗੁਰਦੁਆਰਾ ਰਾਮਸਰ ਦੇ ਸਾਹਮਣੇ, ਜਿੱਥੇ ਸਾਹਿਬ ਦੇ ਸ਼ਹੀਦੀ ਦਿਵਸ ਨੂੰ ਮੁੱਖ ਰੱਖਦਿਆਂ ਆ ਲਗਾਤਾਰ ਕਥਾ ਦੇ ਦੀਵਾਨ ਚੱਲ ਰਹੇ ਹਨ।
ਗੁਰਸਿੱਖਾਂ ਨੇ ਬਾਣੀ ਪੜ੍ਹੀ ਹੈ। ਇੱਕ ਦੁਤਾਰੇ ਵਾਲਾ ਸਿੱਖ ਆਇਆ, ਮਹਾਰਾਜ ਕਹਿੰਦੇ ਸਾਨੂੰ ਕੀਰਤਨ ਸੁਣਾ ਦੇ।
ਸੰਗਤਾਂ ਦਾ ਟਾਠਾ ਮਟਾ ਇਕੱਠ ਨਜ਼ਰੀ ਆਉਂਦਾ ਹੈ, ਜਿੱਥੇ ਤੁਸੀਂ ਦੇਖ ਰਹੇ ਹੋ ਕਿ ਜਿਵੇਂ ਕਿ ਅੰਮ੍ਰਿਤਸਰ ਸਾਹਿਬ ਵਿਖੇ ਜਦੋਂ ਸ਼ਹੀਦਾਂ ਦੇ ਸਰਤਾਜ ਪੰਚਮ ਪਾਤਸ਼ਾਹ ਗੁਰੂ ਅਰਜਨ ਦੇਵ ਜੀ ਮਹਾਰਾਜ ਜੀ ਦਾ ਪਾਵਨ ਦਿਵਸ ਮਨਾਇਆ ਜਾਂਦਾ ਹੈ, ਜਿੱਥੇ ਕਿ ਠੰਡੇ ਜਲ ਦੇ ਲੰਗਰ ਵੀ ਚਲਾਏ ਜਾਂਦੇ ਨੇ, ਛਬੀਲਾਂ ਲਗਾਈਆਂ ਜਾਂਦੀਆਂ ਨੇ।
ਉਹਨੇ ਕੀਰਤਨ ਸੁਣਾਇਆ ਹੈ। ਮਹਾਰਾਜ ਨੇ ਗੁਰਸਿੱਖਾਂ ਨਾਲ ਬਚਨ ਕੀਤੇ ਹੈ, ਹਰਗੋਬਿੰਦ ਸਾਹਿਬ ਨੂੰ ਕਹਿ ਦਿਓ ਸਾਰੀ ਮਰਿਆਦਾ ਪੁਰਾਤਨ ਰੱਖਣੀ ਹੈ, ਇੱਕ ਮਰਿਆਦਾ ਨਵੀਂ ਕਰਨੀ ਹੈ,
ਅੰਮ੍ਰਿਤਸਰ ਦੇ ਹਰ ਇੱਕ ਕੋਨੇ ਦੇ ਵਿੱਚ ਆਪਾਂ ਦੇਖ ਸਕਦੇ ਹਾਂ ਸਿੱਖ ਸੰਗਤਾਂ ਵੱਲੋਂ ਠੰਡੇ ਛਬੀਲ ਦੇ ਜਲ ਲਗਾ ਕੇ ਸੰਗਤਾਂ ਨੂੰ ਠੰਡਾ ਜਲ ਛਕਾਇਆ ਜਾਂਦਾ ਹੈ, ਜਿੱਥੇ ਬਹੁਤ ਸਾਰੀਆਂ ਸੰਗਤਾਂ ਦੂਰੋਂ ਨੇੜਿਓਂ ਆ ਕੇ ਸਤਿਗੁਰੂ ਗੁਰੂ ਅਰਜਨ ਸਾਹਿਬ ਮਹਾਰਾਜ ਦੇ ਚਰਨਾਂ ਤੇ ਨਤਮਸਤਕ ਹੁੰਦੀਆਂ ਨੇ ਤੇ ਸ਼ਹੀਦਾਂ ਨੂੰ ਆਪਣੇ ਪ੍ਰਣਾਮ, ਆਪਣੀ ਪ੍ਰਣਾਮ ਪੇਸ਼ ਕਰਦੇ ਹਨ, ਆਪਣੇ ਸ਼ਰਧਾ ਦੇ ਫੁੱਲ ਪੇਸ਼ ਕਰਦੇ ਹਨ।
ਉਹ ਹੈ ਨਈ ਰੀਤ ਇੱਕ ਰਣ ਕੀ ਕੀਜੈ, ਜੰਗ ਕਰਨਾ। ਮਹਾਰਾਜ ਚਾਦਰ ਤੇ ਬੁੱਕਲ ਮਾਰੀ, ਸਤਿਗੁਰੂ ਜੀ ਰਾਵੀ ਦੇ ਕੰਢੇ ਉੱਤੇ ਬੈਠੇ ਨੇ। ਗੁਰਮੁਖੋ, ਕੱਲ ਸ਼ਾਮ ਦੀ ਕਥਾ ਵਿੱਚ ਦਾਸ ਨੇ ਬੇਨਤੀ ਕੀਤੀ,
ਆਪਾਂ ਇੱਥੇ ਸਿੱਖ ਸੰਗਤਾਂ ਨਾਲ ਵੀ ਗੱਲਬਾਤ ਕਰਾਂਗੇ ਕਿ ਜੋ ਕਿ ਇਸ ਮਹਾਨ ਸ਼ਹੀਦੀ ਸਮਾਗਮ ਵਿੱਚ ਇੱਥੇ ਆਈਆਂ ਹੋਈਆਂ ਹਨ।
75% ਤੋਂ ਵੱਧ ਸਰੀਰ ਸਤਿਗੁਰੂ ਜੀ ਦਾ ਲਗਭਗ ਅੱਗ ਦਾ ਸੇਕ ਸਹਿ ਸਹਿ ਕੇ ਉਹ ਜੀਰਣ ਹੋ ਚੁੱਕਾ,
ਉਹਨਾਂ ਦੇ ਨਾਲ ਆਪਾਂ ਗੱਲ ਕਰਾਂਗੇ ਕਿ ਇੱਥੇ ਉਹ ਕੀ ਕਹਿਣਾ ਚਾਹੁੰਦੇ ਨੇ, ਉਹਨਾਂ ਦੇ ਵਿਚਾਰ ਕੀ ਹਨ, ਅੱਜ ਉਹ ਕਿਸ ਬਾਬਤ ਕੀ ਕਰ ਰਹੇ ਨੇ। ਆਓ ਸਭ ਤੋਂ ਪਹਿਲਾਂ ਆਪਾਂ ਚੱਲਦੇ ਹਾਂ ਇੱਥੇ ਜਿਨ੍ਹਾਂ ਨੇ ਛਬੀਲ ਲਗਾਈ ਹੈ।
ਸਾਰਾ ਸਰੀਰ ਛਾਲਿਆਂ ਨਾਲ ਭਰਿਆ ਹੈ। ਚਿੱਟੇ ਚਾਦਰੇ ਦੇ ਨਾਲ ਸਤਿਗੁਰੂ ਜੀ ਨੇ ਉਹਨਾਂ ਛਾਲਿਆਂ ਨੂੰ ਕੱਜਿਆ ਹੋਇਆ ਹੈ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਤੁਸੀਂ ਸਾਡੇ ਚੈਨਲ Punjabi Virasat USA channel ਨਾਲ ਜੁੜ ਚੁੱਕੇ ਹੋ।
ਮੁਖ ਦੇ ਉੱਤੇ ਪਰਮੇਸ਼ਰ ਦੇ ਨਾਮ ਦਾ ਜਲਾਲ ਹੈ। ਦੇਵਤੇ ਆਏ ਨੇ,
ਸੋ ਆਪਾਂ ਇੱਥੇ ਗੱਲ ਕਰਾਂਗੇ ਕਿ
ਮਹਾਰਾਜ ਸਤਿਗੁਰਾਂ ਨੂੰ ਬੁਲਾਵਾ ਕਰ ਰਹੇ ਹਨ, ਹੋਏ ਨੇ। ਆਓ ਹੁਣ ਅੱਗੋਂ ਕਥਾ ਸੁਣੀਏ। ਸੁਰਤੀ ਬਿਰਤੀ ਟਿਕਾ ਕੇ ਰੱਖਿਓ, ਪਿਆਰ ਨਾਲ ਗੱਜ ਕੇ ਆਖੋ ਸਤਿਨਾਮ ਸ੍ਰੀ ਵਾਹਿਗੁਰੂ
ਸੋ ਇੱਥੇ ਸਿੱਖ ਸੰਗਤਾਂ ਦਾ ਕਾਫੀ ਇਕੱਠ ਹੈ। ਛਬੀਲਾਂ ਦੇ ਜਲ ਸੇਵਾਵਾਂ ਨਾਲ ਗਲਾਸਾਂ ਦੀ ਨਾਲ ਹੱਥੀਂ ਸਫਾਈ ਕੀਤੀ ਜਾ ਰਹੀ ਹੈ। ਸੋ ਹਾਂਜੀ ਭਾਈ ਸਾਹਿਬ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਸਾਹਿਬ ਜੀ।
ਆਪ ਜੀ ਦਾ ਸ਼ੁਭ ਨਾਮ?
ਫਿਰ ਆਖੋ ਜੀ
ਇੰਦਰਜੀਤ ਸਿੰਘ ਹੈ ਜੀ।
ਤੁਹਾਡਾ ਸਵਾਗਤ ਕਰਦੇ ਹਾਂ Punjabi Virasat USA channel ਤੇ।
ਸਤਿਨਾਮ ਸ੍ਰੀ ਵਾਹਿਗੁਰੂ
ਹਾਂਜੀ,
Punjabi ਵਿਰਾਸਤ ਚੈਨਲ ਤੇ ਤੁਹਾਡਾ ਸਵਾਗਤ ਹੈ।
ਸਾਹਿਬ ਜੀ।
thank you ਜੀ, thank you ਜੀ।
ਅੱਜ ਤੁਸੀਂ ਇੱਥੇ ਜਿਹੜੀ ਕੀ ਸੇਵਾਵਾਂ ਕਰ ਰਹੇ ਹੋ ਅੱਜ?
ਅਨੇਕ ਪ੍ਰਕਾਰ ਗਗਨ ਮਹਿਕ ਹੈ।
ਇਹ ਜੀ ਸਾਡੀ ਬਹੁਤ ਪੁਰਾਣੀ, ਸਾਡੇ ਫਾਦਰ ਸਾਹਿਬ ਦੇ ਵੇਲੇ ਦੀ ਛਬੀਲ ਹੈ ਜੀ।
ਕਹਿਣ ਲੱਗੇ ਦੇਵਤੇ
ਇਹ 50 ਸਾਲ ਹੋ ਗਏ ਜੀ ਇਹਨੂੰ
ਜੀ।
ਆਕਾਸ਼ ਵਿੱਚ ਸੰਕਲਪ ਤੇ ਗੁਰਮੁਖੋ,
ਲੱਗਦਿਆਂ ਨੂੰ, ਤੇ ਉਹ ਨਹੀਂ ਰਹੇ, ਉਹਨਾਂ ਨੂੰ 10-20 ਸਾਲ ਹੋ ਗਏ ਗੁਜ਼ਰਿਆਂ ਨੂੰ। ਇਹ ਬਾਬਾ ਜੀ ਨੇ ਸੇਵਾ ਦਿੱਤੀ ਸਾਨੂੰ, ਜਦੋਂ ਤੱਕ ਕਰਾਉਂਦੇ ਰਹਿਣਗੇ ਕਰਦੇ ਰਵਾਂਗੇ।
ਇਹ ਦਿਵ ਦ੍ਰਿਸ਼ਟੀ ਵਾਲਾ ਬਚਨ ਭਾਈ ਸੰਤੋਖ ਸਿੰਘ
ਬਾਬਾ ਜੀ ਦਾ ਜਿਹੜਾ ਸ਼ਹੀਦੀ ਦਿਹਾੜਾ ਵਾ, ਉਹ ਸਾਰੇ ਸਿਰਫ ਇਹ ਅੰਮ੍ਰਿਤਸਰ 'ਚ ਹੀ ਜ਼ਿਆਦਾ ਮਨਾਇਆ ਜਾਂਦਾ ਜੀ।
ਮਹਾਰਾਜ ਦਸਵੇਂ ਪਾਤਸ਼ਾਹ ਇਹਨਾਂ ਗੱਲਾਂ ਦੀ ਗਵਾਹੀ ਨਾ ਦਿੰਦੇ।
ਜ਼ਿਆਦਾ ਜ਼ਿਆਦਾ ਬਾਕੀ ਲੋਕਾਂ ਨੂੰ ਪਤਾ ਸਾਰਾ ਮੇਨ ਜਿਹੜਾ ਗੁਰਦੁਆਰਾ ਗੁਰੂ ਰਾਮਦਾਸ ਰਾਮਸਰ ਸਾਹਿਬ, ਜਿੱਥੇ ਇਹਨਾਂ ਦਾ ਬਹੁਤ ਜ਼ਿਆਦਾ 10 ਦਿਨ ਪਹਿਲਾਂ ਕਥਾ ਹੁੰਦੀ ਹੈ ਜੀ।
ਗੁਰਮੁਖੋ, ਅੱਗੇ ਬਚਨ ਗੁਰੂ ਤੇਗ ਬਹਾਦਰ ਸਾਹਿਬ ਵਾਲ ਬਚਨ ਕੀਤਾ ਹੈ,
ਜੀ।
ਮੁੜ ਕੇ ਅੱਜ ਦੇ ਦਿਨ ਭੋਗ ਪੈਂਦੇ ਆ ਸਾਰੇ।
ਹੈ, ਹੈ ਸਭ ਜਗ ਭਇਓ ਜੈ ਜੈ ਜੈ।
ਦਰਬਾਰ ਸਾਹਿਬ ਜੀ ਦੇ ਹੈੱਡ ਗ੍ਰੰਥੀ ਸਾਹਿਬ ਆਣ ਕੇ ਸਵੇਰੇ ਵੇਲੇ ਵਾਕ ਦੀ ਕਰਦੇ ਜੀ ਵਿਆਖਿਆ ਜੀ। ਮੁੜ ਕੇ ਆਣ ਕੇ ਸਾਰੇ ਰਾਗੀ ਢਾਡੀ ਸਭ ਇਹਨਾਂ ਦੇ ਜਥੇ ਇਹਨਾਂ ਦੇ ਸਾਰੇ ਇੱਥੇ ਕਰਦੇ, ਤੇ ਬਾਬਾ ਜੀ ਨੇ ਜਿੰਨੀ ਕੁ ਸੇਵਾ ਸਾਨੂੰ ਦਿੱਤੀ ਹੈ ਜੀ, ਕਰੀ ਜਾਂਦੇ ਆ ਜੀ।
ਸੁਣ ਦੋ ਸੁਣ ਕੇ ਕਹਿੰਦੇ ਦੇਵਤੇ ਵੀ ਆਪਸ ਵਿੱਚ ਇਉਂ ਗੱਲਾਂ ਕਰ
ਇਹ ਛਬੀਲ ਲਗਾਈ ਕਿਉਂ ਜਾਂਦੀ ਹੈ, ਕਿਸ ਬਾਬਤ ਹੈ?
ਇਹ ਗੁਰੂ ਅਰਜਨ ਦੇਵ ਸਾਹਿਬ ਜੀ ਦਾ ਸ਼ਹੀਦੀ ਦਿਹਾੜਾ ਜੀ ਅੱਜ ਉਹਨਾਂ
ਰਹੇ ਹਨ। ਸਭ ਆਵੈ
ਅੱਛਾ ਜੀ,
ਦਾ, ਤੇ ਸ਼ਹੀਦੀ ਦਿਹਾੜੇ ਤੇ ਜਿਸ ਤਰ੍ਹਾਂ ਵੀ ਜਿਵੇਂ ਪੁਰਾਣੀਆਂ ਪ੍ਰਥਾ ਚੱਲਦੀ ਆ ਰਹੀਆਂ ਜੀ,
ਸਗਲੇ ਦਿਗ ਜਹੈ। ਸਾਰੇ ਕਹਿੰਦੇ ਨੇ ਗੁਰੂ ਮਹਾਰਾਜ,
ਜੀ।
ਤੇ ਉਹ ਜੋ ਜਿਸ ਤਰ੍ਹਾਂ ਪਿੱਛੋਂ ਚੱਲਦਾ ਆ ਰਿਹਾ ਉਸ ਤਰ੍ਹਾਂ ਹੀ ਬਾਬਾ ਜੀ ਦੀ ਸੇਵਾ ਨੂੰ ਦਿੱਤੀ ਆ।
ਮਹਾਰਾਜ ਸ੍ਰਿਸ਼ਟੀ ਦਾ ਹੁਣ ਸਮਾਂ ਆ ਗਿਆ ਹੈ।
ਸਾਡੇ ਫਾਦਰ ਸਾਹਿਬ ਚੈੱਕ ਕਰਦੇ ਸੀ, ਅਸੀਂ ਅੱਗੇ ਕਰਦੇ ਹਾਂ ਜੀ।
ਆਸਨ
ਜੀ।
ਹੁਣ ਸਾਡੇ ਬੇਟੇ ਬੱਚੇ ਵੀ ਸਾਡੇ ਅੱਗੇ ਆ ਜੀ, ਸਾਰੇ ਵਿੱਚ
ਅਵਨੀ ਪਰ ਦੀਨਾ।
ਸਾਰੇ
ਸਾਰੀਆਂ ਗੱਲਾਂ
ਆ ਰਹੇ ਆ ਜੀ ਸੇਵਾ
ਬੱਚਿਆਂ ਨੂੰ ਲਗਾਏ ਆ।
ਕਰਕੇ
ਕਰਦੇ, ਤੇ ਬਸ ਜਿੰਨੀ ਬਾਬਾ ਜੀ ਨੇ ਸੇਵਾ ਦਿੱਤੀ ਕਰੀ ਜਾਂਦੇ ਆ ਜੀ।
ਕੱਲਾ ਕੱਲਾ ਬਚਨ ਸਮਝਾ ਕੇ ਕਿ ਸੰਗਤ ਨੂੰ ਕਿਉਂ ਨਾਰਾਜ਼
ਚਲੋ ਬਿਲਕੁਲ ਜੀ, ਉਹ ਗੁਰੂ ਅਰਜਨ ਪਾਤਸ਼ਾਹ ਜਦੋਂ ਉੱਪਰ ਟੁੱਟ ਪੈਣ ਉਹਨਾਂ ਨੂੰ ਸੇਵਾ ਮਿਲਦੀ ਹੈ, ਕਿਉਂਕਿ ਗੁਰੂ ਅਰਜਨ ਸਾਹਿਬ ਵੀ ਜਦੋਂ ਸੰਗਤਾਂ ਦੂਰੋਂ ਨੇੜਿਓਂ ਕਾਬਲ, ਅਫਗਾਨਿਸਤਾਨ ਜਾਂ ਹੋਰ ਦੇਸ਼ਾਂ ਤੋਂ ਆਉਂਦੀਆਂ ਸਨ ਗੁਰੂ ਸਾਹਿਬ ਜੀ ਦੇ ਦਰਸ਼ਨ ਕਰਨ ਵਾਸਤੇ, ਤਾਂ ਗੁਰੂ ਅਰਜਨ ਸਾਹਿਬ ਮਹਾਰਾਜ ਭਾਈ ਗੁਰਦਾਸ ਜੀ ਨੂੰ ਕਹਿ ਰਹੇ ਸਨ ਕਿ ਸੰਗਤਾਂ ਆ ਰਹੀਆਂ ਨੇ, ਉਹਨਾਂ ਵਾਸਤੇ ਮਿੱਠੇ ਜਲ ਦੇ ਛਬੀਲ ਲਗਾਓ, ਉਹਨਾਂ ਨੂੰ ਮਿੱਠਾ ਜਲ ਛਕਾਇਆ ਜਾਵੇ।
ਕੱਲਾ ਕੱਲਾ ਬਚਨ ਕਰਕੇ ਮਹਾਰਾਜ ਸਤਿਗੁਰੂ ਜੀ ਨੇ ਧਰਤੀ ਉੱਤੇ ਵਿਛਾਈ ਕਰਵਾਈ ਹੈ। ਕ੍ਰਿਸ਼ਨ ਚਾਦਰਾ ਉਪਰ ਲੀਨਾ, ਨਾਲ ਚਿੱਟੇ ਰੰਗ ਦਾ ਚਾਦਰਾ ਗੁਰੂ ਅਰਜਨ ਦੇਵ ਜੀ ਮਹਾਰਾਜ ਸਤਿਗੁਰਾਂ ਨੇ ਆਪਣੇ ਉੱਪਰ ਲੈ ਲਿਆ।
ਸੋ ਉੱਥੋਂ ਮਿੱਠੇ ਜਲ ਦੀ ਵੀ ਸ਼ੁਰੂਆਤ ਹੋਈ ਹੈ। ਨਾਲ ਜਦੋਂ ਸ਼ਹੀਦੀ ਜੇਠ ਦਾ ਮਹੀਨਾ ਹੁੰਦਾ ਹੈ ਤੇ ਸਤਿਗੁਰੂ ਗੁਰੂ ਪਾਤਸ਼ਾਹ ਦੇ ਸ਼ਹੀਦੀ ਪੁਰਬ ਨੂੰ ਇਸੇ ਕਰਕੇ ਗਰਮੀ ਨਾ ਲੱਗਣ ਕਰਕੇ ਸਿੱਖ ਸੰਗਤਾਂ ਨੂੰ ਠੰਡਾ ਜਲ, ਮਿੱਠਾ ਜਲ ਛਕਾਇਆ ਜਾਂਦਾ ਹੈ।
ਓੜ ਗਏ ਆਸ਼ਾਦਿਓ ਬਦਨ। ਸੱਚੇ ਪਾਤਸ਼ਾਹ ਗੁਰੂ ਅਰਜਨ ਦੇਵ ਜੀ ਮਹਾਰਾਜ ਲੰਮੇ ਪੈ ਗਏ।
ਧੰਨਵਾਦ ਕਰਦੀ ਹਾਂ ਆਪ ਜੀਆਂ ਦਾ।
ਲੇਟ ਗਏ, ਸਿੱਖਾਂ ਦਾ
ਹਾਂਜੀ ਬੀਬੀ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਖਾਲਸਾ ਵਾਹਿਗੁਰੂ ਜੀ ਫਤਿਹ ਜੀ।
ਕੋਈ ਭੁਲੇਖਾ ਨਹੀਂ ਰਹਿਣ ਦਿੱਤਾ
ਹਾਂਜੀ, ਅੱਜ ਦੇ ਇਸ ਦਿਹਾੜੇ ਤੇ ਆਪ ਜੀ ਕੀ ਕਹਿਣਾ ਚਾਹੋਗੇ ਜੀ?
ਅੱਜ ਪੰਜਵੇਂ ਪਾਤਸ਼ਾਹ ਸ਼ਾਂਤੀ ਦੇ ਪੁੰਜ, ਸ਼ਹੀਦਾਂ ਦੇ ਸਰਤਾਜ, ਬਾਣੀ ਕੇ ਬਹੁਤ ਸੱਚੇ ਪਾਤਸ਼ਾਹ ਦਾ ਅੱਜ ਸ਼ਹੀਦੀ ਪੁਰਬ ਸੰਗਤਾਂ ਬਹੁਤ ਉਤਸ਼ਾਹ ਨਾਲ ਮਨਾ ਰਹੀਆਂ ਹਨ।
ਸਾਰੇ ਭੁਲੇਖੇ ਕੱਢ ਕੇ ਸੱਚੇ ਪਾਤਸ਼ਾਹ ਮਹਾਰਾਜ ਲੇਟ ਗਏ ਹਨ। ਕਮਲ ਨੈਣ ਦਾ ਗੁਣ ਨਿਜ ਸਦਨ।
ਸੱਚੇ ਪਾਤਸ਼ਾਹ ਜੀ ਨੇ ਇੰਨੇ ਅਸਹਿ ਤੇ ਅਕਹਿ ਤਸੀਹੇ ਝੱਲੇ ਜੋ ਅਸੀਂ ਨਾ ਸੋਚ ਸਕਦੇ ਹਾਂ।
ਇੱਕ ਖਿਨ ਦਾ, ਇੱਕ ਖਿਨ ਵਿੱਚ ਧੰਨ ਗੁਰੂ ਅਰਜਨ ਦੇਵ ਜੀ ਮਹਾਰਾਜ ਸੱਚੀ ਸਰਕਾਰ ਨੇ ਸਰੀਰ ਛੱਡ ਦਿੱਤਾ ਸੀ।
ਸਾਰੀ ਸ੍ਰਿਸ਼ਟੀ ਦਾ ਉਹਨਾਂ ਨੇ ਆਧਾਰ ਕੀਤਾ। ਤਤ ਵਿਚਾਰ ਯਹ ਮਥੁਰਾ ਜਗ ਤਾਰਨ ਕੋ ਅਵਤਾਰ ਬਣਾਇਓ।
ਗੁਰਮੁਖੋ, ਮਹਾਰਾਜ ਸਤਿਗੁਰੂ ਜੀ ਸ਼ਹੀਦ ਹੋ ਗਏ,
ਸਿਰਫ ਜੱਗ ਨੂੰ ਤਾਰਨ ਵਾਸਤੇ ਮਹਾਰਾਜ ਨੇ ਅਵਤਾਰ ਧਾਰਿਆ। ਤੇ ਜਪਿਓ ਜਿਨੀ ਅਰਜਨ ਦੇਵ ਗੁਰੂ ਫਿਰ
ਸ਼ਹੀਦਾਂ ਦੇ ਸਰਤਾਜ ਬਣ ਗਏ ਹਨ।
ਤੇ ਸੰਕਟ।
ਸੰਕਟ ਜੋਨ ਗਰਭ ਬਣਾਇਓ।
ਇੰਨੇ ਤਸੀਹੇ ਝੱਲ ਝੱਲ ਕੇ ਮੇਰੇ ਸਤਿਗੁਰਾਂ ਨੇ ਆਪਣੇ ਦੇ
ਤੇ ਜਿਨ੍ਹਾਂ ਨੇ ਗੁਰੂ ਅਰਜਨ ਦੇਵ ਸਾਹਿਬ ਮਹਾਰਾਜ ਜੀ ਨੂੰ ਜਪ ਲਿੱਤਾ, ਉਹਨਾਂ ਦੀ ਨਾਮ ਬਾਣੀ ਨਾਲ ਪ੍ਰੀਤ ਪਾ ਲਿੱਤੀ, ਤੇ ਫਿਰ ਉਹਨਾਂ ਦਾ ਮਹਾਰਾਜ ਜਨਮ ਮਰਨ ਦਾ ਗੇੜ ਹੀ ਮੁਕਾ ਦਿੰਦੇ ਆ।
ਤਿਆਗ ਦੇ ਜਬ ਜੜੇ ਵਿਮਾਨਾ।
ਅੱਜ ਗੁਰੂ ਅਰਜਨ ਦੇਵ ਸਾਹਿਬ ਮਹਾਰਾਜ ਦਾ ਸ਼ਹੀਦੀ ਪੁਰਬ ਹੈ, ਜੋ ਸੰਗਤਾਂ ਵੱਲੋਂ ਬਹੁਤ ਉਤਸ਼ਾਹ ਨਾਲ ਮਨਾਇਆ ਜਾ ਰਿਹਾ ਹੈ।
ਹੁਣ ਕੋਈ ਇੱਕ ਬਚਨ ਭਾਈ ਸੰਤੋਖ
ਬਹੁਤ ਭਰੋਸਾ ਸੰਗਤਾਂ ਨੂੰ।
ਸਰੀਰ ਛੱਡ ਦਿੱਤਾ,
ਸੱਚੇ ਪਾਤਸ਼ਾਹ ਜੀ ਨੇ ਇੰਨੇ ਤਸੀਹੇ ਝੱਲੇ, ਤੱਤੀਆਂ ਤਵੀਆਂ ਤੇ ਬੈਠ ਕੇ ਆਖਿਆ, ਤੇਰਾ ਕੀਆ ਮੀਠਾ ਲਾਗੇ, ਹਰ ਨਾਮ ਪਦਾਰਥ ਨਾਨਕ ਮੰਗੇ।
ਪਰ ਗੁਰੂ ਅਰਜਨ ਦੇਵ ਸਾਹਿਬ ਜੀ ਇਹ ਨਹੀਂ ਕਹਾਂਗੇ ਕਿ ਮਹਾਰਾਜ ਮਰ ਗਏ। ਬਾਣੀ ਕਹਿੰਦਾ, ਸੋ ਕਵਨ ਕਹਿਓ ਸ੍ਰੀ ਗੁਰ ਮੋਇਓ।
ਇਹੋ ਜਿਹਾ ਮਹਾਰਾਜ ਦਾ ਕੋਮਲ ਹਿਰਦਾ ਜਗਤ ਦਾ ਉਧਾਰਨ ਕਰਨ ਵਾਸਤੇ ਜਿਨ੍ਹਾਂ ਨੇ ਅਵਤਾਰ ਧਾਰਿਆ ਜੀ।
ਗੁਰਮੁਖ ਬੈਠੇ ਨੇ
ਤੋ
ਸੋ ਮੈਂ ਧੰਨਵਾਦ ਕਰਦੀ ਬੀਬੀ ਜੀ ਦਾ। ਇੱਕ ਸਵਾਲ ਤੁਹਾਨੂੰ ਪੁੱਛਾਂਗੀ, ਆਪ ਜੀ ਥੋੜੇ ਥੱਲੇ ਹੋ ਜਾਓ,
ਹਰਮੰਦਰ ਸਾਹਿਬ, ਅੰਮ੍ਰਿਤ ਵੇਲੇ ਸਵਈਏ ਪੜ੍ਹਦੇ ਨੇ। ਇਹ ਮਹਾਰਾਜ
ਵਾਹਿਗੁਰੂ।
ਮਾਫੀ ਚਾਹੁੰਦੀ ਹਾਂ।
ਸੱਚੇ ਪਾਤਸ਼ਾਹ ਦੀ ਸਿਫਤ ਵਿੱਚ ਕਹਿੰਦੇ ਆ, ਹਰਬੰਸ ਜਗਤ ਜਸ ਸੰਤ ਰਹਿਓ, ਸੋ ਕਵਨ ਕਹਿਓ ਸ੍ਰੀ ਗੁਰ ਮੋਇਓ।
ਮੈਂ ਪੁੱਛਣਾ ਚਾਹਾਂਗੀ, ਜਿਹੜੀ ਕਿ ਸਾਡੀ ਬੀਬੀ ਚੰਡੀਗੜ੍ਹ ਤੋਂ ਕੁਲਵਿੰਦਰ ਕੌਰ ਨੇ ਰਣੌਤ ਦੇ ਮੂੰਹ ਦੇ ਉੱਤੇ ਚਪੇੜ ਮਾਰੀ, ਉਹਦੇ ਬਾਬਤ ਤੁਸੀਂ ਕੀ ਕਹੋਗੇ? ਕਿਉਂਕਿ ਤੁਸੀਂ ਇੱਕ ਬੀਬੀ ਹੋ ਤੇ ਤੁਸੀਂ ਇਹਨੂੰ ਚੰਗੀ ਤਰ੍ਹਾਂ ਦੱਸ ਸਕਦੇ ਹੋ।
ਕਹਿੰਦੇ ਕੌਣ ਕਹਿੰਦਾ ਹੈ
ਇਹ ਤਾਂ ਜੀ ਇਹ ਜੇ ਪੰਜਾਬੀਆਂ ਦੀ ਅਣਖ ਤੇ ਕੋਈ ਗੱਲ ਆਵੇ
ਜੀ
ਕਿ ਗੁਰੂ ਜੀ ਮਰ ਗਏ?
ਤੇ ਤਦ ਫਿਰ ਉਹ ਤਾਂ ਗੱਲ ਫਿਰ ਆ ਜਾਂਦੀ ਏ, ਇੱਜ਼ਤ ਦਾ ਇੱਕ ਸਵਾਲ ਆ ਜਾਂਦਾ ਹੈ।
ਸਰੀਰ ਤਿਆਗਿਆ।
ਜੀ।
ਅੱਜ ਵੀ ਗੁਰੂ ਅਰਜਨ ਸਾਹਿਬ
ਜੋ ਕਿ ਉਹ ਕਹਿ ਰਹੇ ਉਹਨਾਂ ਨੇ ਆਪਣੀ ਡਿਊਟੀ ਦੇ ਕਰਕੇ ਜਾਂ ਉਸ ਨਾਲ ਕੋਈ ਉਹਨਾਂ ਦੀ ਰੰਜਿਸ਼ ਨਹੀਂ ਸੀ ਕੰਗਣਾ ਨਾਲ,
ਮਹਾਰਾਜ ਸੱਚੇ ਪਾਤਸ਼ਾਹ ਦਾ ਜਿਹੜਾ
ਜੀ
ਵੀ ਜੇ ਕੋਈ ਪਰਸਨਲ ਉਹਨਾਂ ਦੀ ਦੁਸ਼ਮਣੀ ਉਹਨਾਂ ਨੇ ਕੱਢੀ ਤਾਂ ਕੀਤੀ।
ਨਿਜ ਸਰੂਪ ਹੈ, ਇਹਨੇ ਮਹਾਰਾਜ ਉਸ ਨਿਜ ਸਰੂਪ ਨਾਲ ਦੀਵਾਨ ਵਿੱਚ ਸਜ ਗਏ ਹਨ।
ਜੋ ਬੰਦੇ ਦੇ ਕਹਿੰਦੇ ਜ਼ਬਾਨ ਹੈ ਬੰਦੇ ਨੂੰ ਸਿੰਘਾਸਨ ਤੇ ਚੜਾਉਂਦੀ, ਜ਼ਬਾਨ ਹੈ ਉਹ ਥੱਲੇ ਡੇਗਦੀ। ਤੇ ਜੋ ਉਹਨਾਂ ਨੂੰ ਲੱਗਾ ਵੀ ਉਹਨਾਂ ਨੇ ਜੋ ਉਹਨਾਂ ਨੇ ਵਿਚਾਰ ਪੇਸ਼ ਕਰਦੇ ਨੇ, ਜੋ ਉਹਨਾਂ ਨੇ ਕਿਹਾ ਸੀ ਕਿਸਾਨ ਜਥੇਬੰਦੀਆਂ ਬਾਰੇ ਵੀ ਹੈ, ਬੈਠੀਆਂ ਬੀਬੀਆਂ ਉਹਨਾਂ 'ਚ ਦੱਸਿਆ, ਜੋ ਅਸੀਂ ਮੀਡੀਆ ਤੋਂ ਦੇਖ ਰਹੇ ਵੀ ਉਹਨਾਂ ਨੇ ਕਿਹਾ ਸਾਡੀ ਮਾਂ ਵੀ ਉੱਥੇ ਬੈਠੀ ਸੀ, ਕਹਿੰਦੇ 100-100 ਰੁਪਈਆ 'ਚ ਬੀਬੀਆਂ ਬੈਠ ਗਈਆਂ।
ਮਹੇ ਜਾਂਦੇ ਸੁਨ ਬ੍ਰਿਖਤ ਛਾਨਾ। ਦੇਵਤਿਆਂ ਨੇ ਜੈ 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 ਸੰਤੋਖ, ਦੇਵਤਿਆਂ ਨੇ ਨਗਾਰੇ ਵਜਾ ਦਿੱਤੇ ਸਨ। ਮੰਜੁਲ ਫੂਲਨ ਅੰਜੁਲ ਡਾਰੈ।
ਜੀ
ਮਹਾਰਾਜ ਦੀਵਾਨ ਵਿੱਚ ਸਜਦੇ ਨੇ ਤੇ ਸਾਧ ਸੰਗਤ ਜੀ, ਉਹ ਫੁੱਲਾਂ ਦੇ ਫੁੱਲ ਆਪਣੇ ਹੱਥਾਂ ਵਿੱਚ ਫੁੱਲ ਲੈ ਕੇ ਵਰਖਾ ਕਰਦੇ ਸਨ।
ਤਾਂ ਫਿਰ ਕਿਸੇ ਦੀ ਭਾਵਨਾ ਨੂੰ ਜਦ ਠੇਸ ਪਹੁੰਚਾਉਂਦੇ ਆ ਤਾਂ ਫਿਰ ਉਹ ਉਸ ਦਾ ਜਿਸ ਦੀਆਂ ਭਾਵਨਾ ਹੁੰਦੀਆਂ, ਕੋਈ ਕੋਮਲ ਹਿਰਦਾ ਹੁੰਦਾ, ਨਹੀਂ ਕੋਈ ਬਰਦਾਸ਼ਤ ਕਰ ਸਕਦਾ। ਫਿਰ ਇਹਦੇ ਵਿੱਚ ਫਿਰ ਇਹ ਸਭ ਕੁਝ ਤਾਂ ਹੁੰਦਾ ਹੀ ਹੈ।
ਜੈ ਜੈ
ਜੀ,
ਜੇ
ਏਕੋ ਮਾਰ ਉਚਾਰੈ।
ਇੱਥੇ ਇੱਕ ਹੋਰ ਗੱਲ ਵੀ ਆਮ ਵੀਡੀਓ ਤੋਂ ਲੁਕਾਈ ਜਾ ਰਹੀ ਹੈ ਕਿ ਕੰਗਨਾ ਰਣੌਤ ਦਾ ਜਿਹੜਾ ਬਾਡੀਗਾਰਡ ਸੀਗਾ, ਉਹਨੇ ਕਿਸੇ ਹੋਰ ਬੀਬੀ ਨੂੰ ਪਿੱਛੇ ਚਪੇੜ ਮਾਰੀ ਹੈ।
ਧੰਨ ਗੁਰੂ ਅਰਜਨ ਦੇਵ ਜੀ ਤੁਹਾਡੀ ਜੈ ਹੋਵੇ, ਧੰਨ ਗੁਰੂ ਅਰਜਨ ਦੇਵ ਜੀ ਤੁਹਾਡੀ ਜੈ ਹੋਵੇ। ਦੇਵਤੇ ਵੀ ਜੈ ਜੈਕਾਰ ਕਰਦੇ ਸਨ।
ਉਹਦੇ ਬਾਬਤ ਅੱਜ ਤੱਕ ਕੋਈ ਨਹੀਂ ਬੋਲਿਆ, ਕਿਉਂ?
ਭਇਓ ਆਕਾਸ਼ ਅਰੰਗਈ
ਤੇ ਉਹਨੂੰ ਕਿਉਂ ਉਜਾਗਰ ਨਹੀਂ ਕੀਤਾ ਗਿਆ?
ਮੈਨੂੰ ਨੌਲੇਜ ਨਹੀਂ ਇਸ ਬਾਰੇ, ਮੈਨੂੰ ਕੋਈ ਪਤਾ ਨਹੀਂ।
ਕਰਨਾ। ਭਾਈ ਸੰਤੋਖ ਸਿੰਘ ਲਿਖਦੇ ਆ ਗੁਰਮੁਖੋ,
ਕੰਗਨਾ ਰਣੌਤ ਦੀ ਖਬਰ ਤਾਂ ਸਭ ਮੀਡੀਆ ਚ ਆਈ ਹੈ ਜੋ ਤੁਸੀਂ ਦੱਸ ਰਹੇ, ਇਸ
ਜੀ।
ਜਦੋਂ ਗੁਰੂ ਅਰਜਨ ਦੇਵ ਜੀ ਸ਼ਹੀਦ ਹੋਏ ਆ ਨਾ,
ਬਾਰੇ ਮੈਨੂੰ ਕੋਈ ਪਤਾ ਨਹੀਂ, ਤਾਂ ਮੈਂ ਕੁਝ ਦੱਸ ਨਹੀਂ ਸਕਦੀ ਫਿਰ ਜਿਹੜਾ।
ਸੋ ਮੈਂ ਧੰਨਵਾਦ ਕਰਾਂਗੀ ਤੁਹਾਡਾ ਕਿ ਤੁਸੀਂ ਕੀ ਕੁਲਵਿੰਦਰ ਕੌਰ ਦੇ ਸਪੋਰਟ ਹੱਕ ਵਿੱਚ ਖੜੇ ਹੋਗੇ
ਇਹ ਦੁਪਹਿਰ ਦਾ ਹੀ ਸਮਾਂ, ਦੁਪਹਿਰ ਦੇ ਸਮੇਂ ਮਹਾਰਾਜ ਸ਼ਹੀਦ ਹੋਏ ਆ।
ਕਿ ਉਹਨੇ ਸਹੀ ਕੀਤਾ ਜਾਂ ਗਲਤ ਕੀਤਾ?
ਭਾਈ ਸੰਤੋਖ ਸਿੰਘ ਲਿਖਦੇ ਆ, ਕਹਿੰਦੇ ਆਕਾਸ਼ ਇੱਕ ਵਾਰੀ ਲਾਲ ਰੰਗ ਦਾ ਹੋ
ਨਹੀਂ, ਜੋ ਸਭ ਜਗਤ ਦੇ ਸਾਹਮਣੇ, ਜੇ ਤੁਸੀਂ ਕਿਸੇ ਦੀਆਂ ਭਾਵਨਾ ਨੂੰ ਠੇਸ ਪਹੁੰਚਾਓਗੇ ਫਿਰ ਉਹਦਾ ਤਾਂ ਨਤੀਜਾ ਤਾਂ ਭੁਗਤਣਾ ਪਏਗਾ।
ਗਿਆ, ਇੰਨੀ ਧੁੱਪ ਗਰਮੀ, ਪਰ ਆਕਾਸ਼ ਲਾਲ ਰੰਗ ਦਾ ਹੋ ਗਿਆ।
ਬਿਲਕੁਲ ਜੀ, ਜੋ ਕਿਸੇ ਦੇ ਹਿਰਦਿਆਂ ਨੂੰ ਠੇਸ ਪਹੁੰਚਾਈ ਜਾਏਗੀ, ਨਤੀਜੇ ਲਫੇੜਿਆਂ ਦੇ ਰੂਪ ਦੇ ਵਿੱਚ ਦਿੱਤੇ ਹੀ ਜਾਣਗੇ।
ਦਿਸ਼ਤ ਲੋਕ ਅਚਰਜ ਉਰ ਕਰਨਾ। ਲੋਕ ਕਹਿਣ ਲੱਗੇ ਵੀ ਅੱਜ ਅਸਮਾਨ ਨੂੰ ਕੀ ਹੋ ਗਿਆ?
ਧੰਨਵਾਦ ਬੀਬੀ ਜੀ ਦਾ, ਆਪ ਜੀ ਸ਼ਹੀਦੀ ਪੁਰਬ ਮਨਾਓ। ਬਹੁਤ ਬਹੁਤ ਧੰਨਵਾਦ ਤੁਹਾਡਾ।
ਇੱਕਦਮ।
ਪਾਰ ਹਜ਼ਾਰਾਂ ਨੂੰ। ਸੁਖਮਣੀ ਮਣੀ ਹੈ ਸੁੱਖਾਂ ਦੀ, ਇਹ ਗੁਰ ਅਰਜਨ ਫਰਮਾਉਂਦਾ ਹੈ। ਰਹਿਰਾਸ ਕਰੋ ਤਾਂ ਜੀਵਨ ਦਾ ਹਰ ਕੰਮ ਰਸ ਹੋ ਜਾਂਦਾ ਹੈ।
ਇੱਥੇ ਸਿੱਧ ਰਿੱਧ ਤੇ ਕਰਾਮਾਤ ਹਰ ਵੇਲੇ ਸੀਸ ਨਿਵਾਉਂਦੀ ਹੈ। ਇੱਥੇ ਸਿੱਧ ਰਿੱਧ ਤੇ ਕਰਾਮਾਤ ਹਰ ਵੇਲੇ ਸੀਸ ਨਿਵਾਉਂਦੀ ਹੈ। ਮੁਕਤੀ ਦੇ ਉਸ ਦੁਆਰੇ ਤੇ ਨਿਤ ਮੰਗਣ ਮੰਗਾ ਆਉਂਦੀ ਹੈ।
ਇਹ ਜੋਤ ਇਲਾਹੀ ਅਰਸ਼ਾਂ ਤੋਂ ਉਹ ਧਰਤੀ ਤੇ ਉੱਪਰ ਆਈ ਹੈ। ਉਹ ਇਹਦਾ ਦਰਸ਼ਨ ਉਸ ਨੂੰ ਹੁੰਦਾ ਹੈ ਉਹ ਜਿਹਦੇ ਹਿਰਦੇ ਵਿੱਚ ਸਫਾਈ ਹੈ।
ਜੀ ਸਭ ਟੁੱਟ ਗਏ ਬੰਨ 84 ਦੇ, ਸਭ ਟੁੱਟ ਗਏ ਬੰਨ 84 ਦੇ। ਇਹ ਭੀੜ ਜਦੋਂ ਵੀ ਬੱਧੀ ਗਈ, ਇਹ ਰੱਬ ਜੋਤੀ ਗਿਣੀ ਗਈ, ਇਹ ਰੱਬ ਦੀ ਸੂਰਤ ਮੰਨੀ ਗਈ।
ਉਹ ਧੰਨ ਸ਼੍ਰੀ ਗੁਰੂ ਅਰਜਨ ਹੈ, ਉਹ ਜਿਹਨੇ ਰੱਬ ਦੀ ਜੋਤ ਜਗਾਈ ਹੈ। ਤਾਰਨ ਲਈ ਜਗਤ ਜਲੰਦੇ ਨੂੰ ਸਤਨਾਮ ਦੀ ਸ਼ੈ ਲਾਈ ਹੈ। ਤੇ ਸਹਿਣ ਨਹੀਂ ਜੋ ਉੱਪਰ ਗਿਆ,
ਇੱਥੇ ਸਹਿਣ ਨਾਈ ਜੋ ਉੱਪਰ ਗਿਆ, ਇੱਥੇ ਰੁਤਬਾ ਪਾਇਆ ਕੰਨੇ ਨੇ। ਇਹਦੇ ਇੱਕ ਇੱਕ ਉੱਖਰ ਸੁੰਦਰ ਨੇ, ਉਹ ਇਹਦੇ ਇੱਕ ਇੱਕ ਅੱਖਰ ਸੁੰਦਰ ਨੇ। ਇਹਦੇ ਪੰਨੇ ਤੇ ਹੋਏ ਖਿਲਵੇ ਸੁੰਦਰ ਪੰਨੇ ਨੇ।
ਰੱਬ ਬਰਾਬਰ ਮਿਲਿਆ ਹੈ, ਕਸੈ ਨਾ ਇੱਕ ਵੀਰ ਜਲਾਹੇ ਨੂੰ। ਓਏ ਤੇ ਨਾਮ ਦੇਵੀ ਸਿੰਬਾ ਕੋਈ ਬੈਠਾ ਹੈ ਖੱਟ ਦੇ ਰਾਹੇ ਨੂੰ।
ਜੀ ਇਹ ਤੁਰ ਕੀ ਬਾਣੀ ਆਈ ਹੈ, ਤਿਨ ਸਗਲੀ ਚਿੰਤਾ ਮਿਟਾਈ ਹੈ। ਜੀ ਇਹ ਤੁਰ ਕੀ ਬਾਣੀ ਆਈ ਹੈ, ਤਿਨ ਸਗਲੀ ਚਿੰਤ ਮਿਟਾਈ ਹੈ। ਠਾਰਨ ਲਈ ਜਗਤ ਜਲੰਦੇ ਨੂੰ ਸਤਨਾਮ ਦੀ ਸ਼ੈ ਲਾਈ ਹੈ।
ਇਸ ਗੁਰੂ ਗ੍ਰੰਥ ਦੀ ਜੋਤ ਵਿੱਚ ਉਹ ਦਿਸਦਾ ਪ੍ਰਤੱਖ ਨਜ਼ਾਰਾ ਹੈ। ਉਹ ਇੱਕ ਸਫੇ ਤੇ ਨਾਨਕ ਬੈਠਾ ਹੈ, ਦੂਜੇ ਤੇ ਰਵਿਦਾਸ ਪਿਆਰਾ ਹੈ।
ਜੀ ਇੱਥੇ ਸੋਨੇ ਵਰਗੀਆਂ ਉਗੜੀਆਂ ਅਣਲਿਖਤਾਂ ਸ਼ੇਖ ਫਰੀਦ ਦੀਆਂ, ਇਹ ਕਲੀਆਂ ਬਣ ਕੇ ਮਹਿਕਦੀਆਂ ਸਦਨੇ ਦੇ ਪਾਕ ਅਕੀਦ ਦੀਆਂ। ਇੱਥੇ ਸੋਨੇ ਵਰਗੀਆਂ ਉਗੜੀਆਂ ਅਣਲਿਖਤਾਂ ਸ਼ੇਖ ਫਰੀਦ ਦੀਆਂ, ਇਹ ਕਲੀਆਂ ਬਣ ਕੇ ਮਹਿਕਦੀਆਂ ਸਦਨੇ ਦੇ ਪਾਕ ਅਕੀਦ ਦੀਆਂ।
ਉਹ ਜਗ ਮਨ ਚਿਤ ਲਾ ਕੇ ਸੁਣੇ ਕੋਈ, ਉਹ ਗੁਰੂ ਨੌਵਾਂ ਦੇ ਸ਼ਲੋਕਾਂ ਨੂੰ, ਉਹ ਹੱਲ ਲੱਭਦਾ ਰਾਹ ਹਕੀਕਤ ਦਾ, ਕਲਯੁਗ ਤੇ
ਲੋਕਾਂ ਨੂੰ। ਜੀ ਰਾਗੀ ਇਸ ਗੁਰਬਾਣੀ ਨੂੰ ਸੁਰਤਾਲ ਦੇ ਅੰਦਰ ਗਾਉਂਦੇ ਨੇ। ਅੰਬਰੋਂ ਤੋਂ ਆਉਣ ਫਰਿਸ਼ਤੇ ਕਈ, ਚੁੱਕ ਚੁੱਕ ਕੇ ਸੀਸ ਨਿਵਾਉਂਦੇ ਨੇ। ਜੀ ਰਾਗੀ ਇਸ ਗੁਰਬਾਣੀ ਨੂੰ ਸੁਰਤਾਲ ਦੇ ਅੰਦਰ ਗਾਉਂਦੇ ਨੇ। ਅੰਬਰੋਂ ਤੋਂ ਆਉਣ ਫਰਿਸ਼ਤੇ ਕਈ,
ਚੁੱਕ ਚੁੱਕ ਕੇ ਸੀਸ ਨਿਵਾਉਂਦੇ ਨੇ।
ਅੰਬਰੋਂ ਤੋਂ ਆਉਣ ਫਰਿਸ਼ਤੇ ਕਈ, ਚੁੱਕ ਚੁੱਕ ਕੇ ਸੀਸ ਨਿਵਾਉਂਦੇ ਨੇ। ਸੰਗਤ ਜੀ, ਆਪ ਜੀ ਸਤਿਗੁਰੂ ਸਾਹਿਬ ਜੀ ਦੇ ਚਰਨਾਂ ਵਿੱਚ ਜੁੜ ਕਰਦੇ ਸਜੇ ਹੋ, ਮਿਲ ਭਾਗਾ ਸਤਸੰਗ ਨਾਲ ਬੈਠੇ ਸੰਗਤ।